ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਦੇਸੀ ਘਿਓ ਦੇ ਸਵਾਦਿਸ਼ਟ ਲੱਡੂ। ਇਹਨਾਂ ਲੱਡੂਆਂ ਨੂੰ ਆਪਾਂ ਖਾਸ ਟ੍ਰਿਕ ਤੇ ਸਹੀ ਮਾਪ ਤੋਲ ਦੇ ਨਾਲ ਬਣਾਵਾਂਗੇ। ਆਪਾਂ ਥੋੜ੍ਹੀ ਜਿਹੀ ਮਿਹਨਤ ਦੇ ਨਾਲ ਹਲਵਾਈ ਵਰਗੇ ਲੱਡੂ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਮੈਂ ਤੁਹਾਨੂੰ ਪੰਜ ਕਿਲੋਆਂ ਦੇ ਲੱਡੂਆਂ ਦੇ ਹਿਸਾਬ ਦੇ ਨਾਲ ਹੀ ਨਾਪ ਤੋਲ ਦੱਸਾਂਗੀ। ਅਤੇ ਹੁਣ ਆਪਾਂ ਲੱਡੂ ਬਣਾਉਣ ਦੇ ਲਈ ਇੱਕ ਬਰਤਨ ਲਵਾਂਗੇ, ਜਿਸ ਵਿੱਚ ਪੰਜ ਸੌ ਗ੍ਰਾਮ ਬੇਸਣ ਐਡ ਕਰ ਦੇਵਾਂਗੇ। ਬੇਸਣ ਨੂੰ ਮੈਂ ਪਹਿਲਾਂ ਹੀ ਸਾਣ ਕੇ ਸਾਣ ਲਿਆ ਸੀ। ਹੁਣ ਆਪਾਂ ਪਾਣੀ ਐਡ ਕਰ ਦੇਵਾਂਗੇ। ਪਾਣੀ ਥੋੜ੍ਹਾ ਥੋੜ੍ਹਾ ਕਰਕੇ ਹੀ ਐਡ ਕਰਨਾ ਹੈ, ਤਾਂ ਜੋ ਆਪਣੇ ਬੇਸਣ ਦੇ ਵਿੱਚ ਗੰਢਾਂ ਨਾ ਬਣਨ। ਅਤੇ ਹੁਣ ਆਪਾਂ ਇਸ ਵਿੱਚ ਤਿੰਨ ਚੁਟਕੀ ਫਰੂਟ ਕਲਰ ਐਡ ਕਰ ਦੇਵਾਂਗੇ। ਫਰੂਟ ਕਲਰ ਐਡ ਕਰਨਾ ਆਪਸ਼ਨਲ ਹੈ, ਪਰ ਇਸ ਨਾਲ ਆਪਣੇ ਲੱਡੂਆਂ ਦਾ ਕਲਰ ਵਧੀਆ ਆਉਂਦਾ ਹੈ। ਆਪਾਂ ਇੱਕ ਚੁਟਕੀ ਮਿੱਠਾ ਸੋਡਾ ਐਡ ਕਰ ਦੇਵਾਂਗੇ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਬੇਸਣ ਦੇ ਵਿੱਚ ਮਿਕਸ ਕਰ ਲਵਾਂਗੇ। ਬੇਸਣ ਦਾ ਘੋਲ ਨਾ ਤਾਂ ਜ਼ਿਆਦਾ ਪਤਲਾ ਹੋਣਾ ਚਾਹੀਦਾ ਹੈ ਅਤੇ ਨਾ ਹੀ ਜ਼ਿਆਦਾ ਗਾੜ੍ਹਾ। ਆਪਾਂ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਇਹਦਾ ਸਮੂਥ ਜਿਹਾ ਪੇਸਟ ਬਣਾ ਕੇ ਤਿਆਰ ਕਰ ਲਵਾਂਗੇ। ਇਹ ਬੂੰਦੀ ਲੱਡੂ ਆਪਾਂ ਘਰ ਵਿੱਚ ਬਿਨਾਂ ਝਾਰੇ ਤੋਂ ਬਣਾ ਕੇ ਤਿਆਰ ਕਰਾਂਗੇ। ਬੇਸਣ ਨੂੰ ਆਪਾਂ ਇਸ ਤਰੀਕੇ ਦੇ ਨਾਲ ਦੋ ਤੋਂ ਤਿੰਨ ਮਿੰਟ ਵਾਸਤੇ ਫੈਂਟ ਲਵਾਂਗੇ ਅਤੇ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਦੇ ਰਵਾਂਗੇ। ਇੱਥੇ ਆਪਾਂ ਟੋਟਲ ਢਾਈ ਲੀਟਰ ਪਾਣੀ ਐਡ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਆਪਣਾ ਘੋਲ ਕਿੰਨਾ ਵਧੀਆ ਬਣ ਗਿਆ ਹੈ। ਅਤੇ ਹੁਣ ਆਪਾਂ ਇਸ ਤਰੀਕੇ ਨਾਲ ਚੈੱਕ ਕਰ ਲਵਾਂਗੇ ਕਿ ਆਪਣੀ ਬੂੰਦੀ ਚੰਗੀ ਤਰ੍ਹਾਂ ਡਿੱਗ ਰਹੀ ਹੈ ਕਿ ਨਹੀਂ। ਅਤੇ ਹੁਣ ਆਪਾਂ ਇੱਕ ਕੜਾਹੀ ਲਵਾਂਗੇ, ਜਿਸ ਵਿੱਚ ਪੰਜ ਸੌ ਗ੍ਰਾਮ ਖੰਡ ਐਡ ਕਰ ਦੇਵਾਂਗੇ। ਅਤੇ ਹੁਣ ਆਪਾਂ ਇਸ ਵਿੱਚ ਤਿੰਨ ਕੱਪ ਵੱਡੇ ਪਾਣੀ ਦੇ ਐਡ ਕਰ ਦੇਵਾਂਗੇ। ਆਪਾਂ ਚਾਸ਼ਨੀ ਦੀ ਤਾਰ ਨਹੀਂ ਬਣਾਉਣੀ ਅਤੇ ਆਪਾਂ ਹਲਕੀ ਜਿਹੀ ਚਿਪਚਿਪੀ ਹੀ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਹੁਣ ਆਪਾਂ ਇਸ ਵਿੱਚ ਫਰੂਟ ਕਲਰ ਐਡ ਕਰ ਦੇਵਾਂਗੇ ਅਤੇ ਤਿੰਨ ਤੋਂ ਚਾਰ ਦਰਦਰੀਆਂ ਕੁੱਟ ਕੇ ਇਲਾਇਚੀਆਂ ਐਡ ਕਰ ਦੇਵਾਂਗੇ। ਇਸ ਨਾਲ ਆਪਣੇ ਲੱਡੂਆਂ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ।
ਅਤੇ ਆਪਾਂ ਹੁਣ ਗੈਸ ਦੀ ਫਲੇਮ ਨੂੰ ਲੋ ਕਰਦੇ ਹੋਏ ਇਹਨੂੰ ਦਸ ਤੋਂ ਪੰਦਰਾਂ ਮਿੰਟ ਵਾਸਤੇ ਪਕਾ ਲਵਾਂਗੇ। ਅਤੇ ਇੱਧਰ ਆਪਣਾ ਘੋਲ ਨੂੰ ਦੋ ਤੋਂ ਤਿੰਨ ਮਿੰਟ ਹੋ ਗਏ ਸੀ ਪਏ ਨੂੰ ਤੇ ਇਹ ਪੂਰਾ ਵਧੀਆ ਬਣ ਕੇ ਤਿਆਰ ਹੋ ਗਿਆ ਹੈ। ਹੁਣ ਆਪਾਂ ਇੱਕ ਕੜਾਹੀ ਲਵਾਂਗੇ, ਜਿਸ ਵਿੱਚ ਦੇਸੀ ਘਿਓ ਨੂੰ ਐਡ ਕਰ ਦੇਵਾਂਗੇ। ਦੇਸੀ ਘਿਓ ਆਪਣਾ ਬਿਲਕੁਲ ਗਰਮ ਹੋ ਗਿਆ ਹੈ ਅਤੇ ਆਪਣੀ ਬੂੰਦੀ ਨੂੰ ਹੁਣ ਆਪਾਂ ਇਸ ਵਿੱਚ ਐਡ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਆਪਣੀ ਬੂੰਦੀ ਕਿੰਨੀ ਵਧੀਆ ਬਣਨ ਲੱਗ ਗਈ ਹੈ ਅਤੇ ਗੈਸ ਦੀ ਫਲੇਮ ਨੂੰ ਹਾਈ ਹੀ ਰੱਖਣਾ ਹੈ। ਇਸ ਤਰੀਕੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਬੈਟਰ ਪਾ ਕੇ, ਘੋਲ ਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਬੂੰਦੀ ਨੂੰ ਤਲ ਲਵਾਂਗੇ। ਬੂੰਦੀ ਨੂੰ ਉਦੋਂ ਤੱਕ ਤਲਣਾ ਹੈ ਜਿੰਨਾ ਟਾਈਮ ਇਹਨਾਂ ਦੇ ਵਿੱਚ ਬਬਲ ਬਣਨੇ ਨਹੀਂ ਹਟਦੇ। ਤੁਸੀਂ ਦੇਖ ਸਕਦੇ ਹੋ ਕਿ ਆਪਣੀ ਬੂੰਦੀ ਕਿੰਨੀ ਵਧੀਆ ਬਣ ਕੇ ਤਿਆਰ ਹੋ ਗਈ ਹੈ। ਹੁਣ ਮੈਂ ਇਸ ਤਰੀਕੇ ਦੇ ਨਾਲ ਸਾਰੀ ਬੂੰਦੀ ਨੂੰ ਬਣਾ ਕੇ ਤਿਆਰ ਕਰ ਲਵਾਂਗੀ। ਤੁਸੀਂ ਦੇਖ ਸਕਦੇ ਹੋ ਕਿ ਆਪਣੀ ਬੂੰਦੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਹੁਣ ਆਪਾਂ ਇਸ ਨੂੰ ਇੱਕ ਮਿਕਸੀ ਦੇ ਜਾਰ ਵਿੱਚ ਐਡ ਕਰਕੇ ਦਰਦਰਾ ਜਿਹਾ ਪੀਸ ਲਵਾਂਗੇ। ਅਤੇ ਇੱਧਰ ਆਪਣੀ ਚਾਸਨੀ ਬਣ ਕੇ ਵੀ ਬਿਲਕੁਲ ਤਿਆਰ ਹੋ ਗਈ ਹੈ। ਹੁਣ ਆਪਾਂ ਮਿਕਸੀ ਦੇ ਜਾਰ ਵਿੱਚ ਬੂੰਦੀ ਨੂੰ ਐਡ ਕਰਕੇ ਦਰਦਰਾ ਪੀਸ ਕੇ ਤਿਆਰ ਕਰ ਲਵਾਂਗੇ। ਇਸ ਨਾਲ ਆਪਣੇ ਲੱਡੂ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਣਗੇ। ਅਤੇ ਹੁਣ ਜੋ ਆਪਾਂ ਹੁਣ ਆਪਾਂ ਜੋ ਦਰਦਰੀ ਬੂੰਦੀ ਨੂੰ ਪੀਸ ਕੇ ਰੱਖਿਆ ਸੀ, ਉਹ ਆਪਾਂ ਚਾਸਨੀ ਵਿੱਚ ਐਡ ਕਰ ਦੇਵਾਂਗੇ। ਬੂੰਦੀ ਨੂੰ ਚੰਗੀ ਤਰ੍ਹਾਂ ਚਾਸਨੀ ਦੇ ਵਿੱਚ ਮਿਕਸ ਕਰ ਲਵਾਂਗੇ ਤਾਂ ਜੋ ਆਪਣੀ ਚਾਸਨੀ ਬੂੰਦੀ ਵਿੱਚ ਚੰਗੀ ਤਰ੍ਹਾਂ ਰਚ ਸਕੇ। ਅਤੇ ਇਹਨੂੰ ਆਪਾਂ ਪੰਜ ਤੋਂ ਸੱਤ ਮਿੰਟ ਵਾਸਤੇ ਇਸੇ ਤਰ੍ਹਾਂ ਪਿਆ ਰਹਿਣ ਦੇਵਾਂਗੇ। ਅਤੇ ਹੁਣ ਆਪਾਂ ਇਸ ਵਿੱਚ ਖਰਬੂਜੇ ਦੇ ਬੀਜ ਐਡ ਕਰ ਦੇਵਾਂਗੇ।
ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਪਾਂ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਇਸ ਨੂੰ ਆਪਾਂ ਇੱਕ ਅਲੱਗ ਬਰਤਨ ਦੇ ਵਿੱਚ ਠੰਡਾ ਹੋਣ ਵਾਸਤੇ ਕੱਢ ਲਵਾਂਗੇ। ਹੁਣ ਮੈਂ ਇਸ ਤਰੀਕੇ ਨਾਲ ਛੋਟੇ ਛੋਟੇ ਲੱਡੂ ਵੱਟ ਕੇ ਤਿਆਰ ਕਰ ਲਵਾਂਗੀ ਤੇ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਲੱਡੂ ਕਿੰਨੇ ਵਧੀਆ ਬਣ ਕੇ ਤਿਆਰ ਹੋ ਗਏ ਨੇ। ਇਹ ਲੱਡੂ ਆਪਾਂ ਹਲਵਾਈ ਸਟਾਈਲ ਲੱਡੂ ਘਰ ਵਿੱਚ ਹੀ ਬਣਾ ਕੇ ਤਿਆਰ ਕਰੇ ਨੇ। ਇਹ ਸਾਰਾ ਮੇਜਰਮੈਂਟ ਆਪਾਂ ਪੰਜ ਕਿਲੋ ਲੱਡੂਆਂ ਦੇ ਹਿਸਾਬ ਨਾਲ ਹੀ ਤਿਆਰ ਕੀਤਾ ਹੈ। ਹੁਣ ਮੈਂ ਤੁਹਾਨੂੰ ਲੱਡੂ ਇੱਕ ਤੋੜ ਕੇ ਦਿਖਾਉਣੀ ਹੈ ਤੇ ਕਿੰਨਾ ਵਧੀਆ ਸੌਫਟ ਬਣ ਕੇ ਤਿਆਰ ਹੋਇਆ ਹੈ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਕਮੈਂਟ ਸ਼ੇਅਰ ਜ਼ਰੂਰ ਕਰਨਾ ਅਤੇ ਮੇਰੇ ਇਸ ਤਰੀਕੇ ਨਾਲ ਲੱਡੂ ਜ਼ਰੂਰ ਬਣਾ ਕੇ ਤਿਆਰ ਕਰਿਓ। ਮਿਲਦੇ ਹਾਂ ਅਗਲੀ ਕਿਸੇ ਨਵੀਂ ਰੈਸਪੀ ਦੇ ਨਾਲ, ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ।